ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਨਾਨਕ ਸਤਿਗੁਰ।
ਦੂਰੋਂ ਨੇੜਿਓਂ ਚੱਲ ਕੇ ਆਈਆਂ ਹਨ, ਪਤਵੰਤੇ ਸੱਜਣ ਪਹੁੰਚੇ ਹਨ।
ਸਿਗਨਲ ਦੇਖੀ ਕਿੰਨੇ ਦੇ।
ਸਾਹਿਬ ਜੀ ਨੂੰ ਲੱਖ ਲੱਖ ਵਧਾਈਆਂ, ਪੰਜਾਬ ਸਰਕਾਰ ਨੂੰ ਵਧਾਈਆਂ। ਬੜੇ ਹੀ ਨਿਮਰਤਾ ਔਰ ਪਿਆਰ ਰੱਖਣ ਵਾਲੇ ਮੇਰੇ ਛੋਟੇ ਵੀਰ ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਸਾਹਿਬ ਔਰ ਉਹਨਾਂ ਦੇ ਨਾਲ ਮੇਰੇ ਬੜੇ ਹੀ ਸਤਿਕਾਰਯੋਗ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਮਹਿੰਗਾ ਸਿੰਘ ਬਰਾੜ।
ਸਤਿਕਾਰਯੋਗ ਜੁਗੋ ਜੁਗ ਅਟਲ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਮਿਲ ਬੈਠੀ ਸੰਗਤ, ਆਓ ਅਕਾਲ ਪੁਰਖ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਅੱਜ ਬੜਾ ਭਾਗਾਂ ਵਾਲਾ ਦਿਨ ਹੈ, ਬੜਾ ਖੁਸ਼ੀ ਵਾਲਾ ਦਿਨ ਹੈ ਕਿ ਬਹੁਤ ਲੰਬੇ ਸਮੇਂ ਤੋਂ ਜਿਸ ਦੀ ਉਡੀਕ ਲਾ ਕੇ ਬੈਠੇ ਹੋਏ ਸੀਗੇ, ਅੱਜ ਉਸ ਦਾ ਵੱਖ-ਵੱਖ ਪਾਰਟੀਆਂ ਵੱਲੋਂ, ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਜਿਹੜਾ ਇਸ ਦਾ ਨੀਂਹ ਪੱਥਰ ਰੱਖਿਆ ਜਾਣਾ ਹੈ। ਔਰ ਵਿਸ਼ੇਸ਼ ਤੌਰ ਤੇ ਸਾਡੇ ਨਾਲ ਬਿਜਲੀ ਡਿਪਾਰਟਮੈਂਟ ਦੇ ਐਕਸੀਅਨ ਸਾਹਿਬ ਇੱਥੇ ਪਹੁੰਚੇ ਨੇ, ਉਹਨਾਂ ਨਾਲ ਐਸਡੀਓ, ਜੇਈ ਸਾਹਿਬ, ਲਾਈਨਮੈਨ ਔਰ ਜੇਈ ਸਾਹਿਬ ਵੀ ਪਹੁੰਚੇ ਹੋਏ ਨੇ, ਚੀਫ ਸਾਹਿਬ ਵੀ ਇੱਥੇ ਵਿਸ਼ੇਸ਼ ਤੌਰ ਤੇ ਆਏ ਹੋਏ ਨੇ, ਕਿਉਂਕਿ ਜਦੋਂ ਕੋਈ ਸੱਜਣ ਕਿਸੇ ਕੰਮ ਲਈ ਮਿਹਨਤ ਕਰਦਾ ਹੈ, ਕਿਸੇ ਲਈ ਉਪਰਾਲਾ ਕਰਦਾ ਹੈ, ਅਗਰ ਉਹ ਦਿਲੋਂ ਕਰਦਾ ਹੈ ਤਾਂ ਉਹ ਦਿਨ ਦੂਰ ਨਹੀਂ ਹੁੰਦਾ ਕਿ ਜਿਸ ਦਿਨ ਉਹਦੀ ਮਿਹਨਤ ਨੂੰ ਬੂਰ ਨਾ ਲੱਗੇ। ਸੋ ਮੇਰੇ ਯਾਦ ਹੈ ਕਿ ਸਾਡੇ ਸਾਬਕਾ ਸਰਪੰਚ, ਸਾਡੀ ਆਮ ਆਦਮੀ ਪਾਰਟੀ ਦੇ ਲੀਡਰ, ਕਿਉਂਕਿ ਹਰਿਆਊ ਪਿੰਡ ਵੈਸੇ ਵੀ ਲੀਡਰਾਂ ਦਾ ਪਿੰਡ ਹੈ ਔਰ ਗੁਲਾਬ ਸਿੰਘ ਹਰਿਆਊ ਉਹਨਾਂ ਦੇ ਵਿੱਚੋਂ ਇੱਕ ਐਸਾ ਇਨਸਾਨ ਹੈ ਕਿ ਮੈਨੂੰ ਐਮਐਲਏ ਬਣਾਉਣ ਦੇ ਵਿੱਚ ਉਸ ਸੱਜਣ ਦਾ ਬਹੁਤ ਵੱਡਾ ਰੋਲ। ਉਸਨੇ ਮੇਰੇ ਲਈ, ਪਾਰਟੀ ਲਈ ਬਹੁਤ ਮਿਹਨਤ ਕੀਤੀ ਔਰ ਇਸ ਨਗਰ ਦੇ ਲਈ ਮਿਹਨਤ ਕੀਤੀ। ਇੱਕ ਚੰਗੀ ਸੋਚ ਰੱਖਣ ਵਾਲਾ ਇਨਸਾਨ, ਪਤਾ ਨਹੀਂ ਉਹ ਕੀ ਪ੍ਰਮਾਤਮਾ ਦਾ ਭਾਣਾ ਸੀਗਾ ਕਿ ਉਹਨੂੰ ਬ੍ਰੇਨ ਅਟੈਕ ਆ ਗਿਆ। ਚਲੋ ਫਿਰ ਵੀ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਸਾਡਾ ਭਰਾ ਜਲਦੀ ਸਿਹਤਮੰਦ ਹੋ ਕੇ ਸਾਡੇ ਵਿਚਕਾਰ ਆਵੇ। ਉਸ ਭਰਾ ਨੇ ਹਰ ਵਰਗ ਦੇ ਲਈ ਕੰਮ ਕੀਤਾ।
ਮੇਰੇ ਯਾਦ ਹੈ ਕਿ ਜਦੋਂ ਇੱਥੇ ਬਹੁਤ ਆਪੋ ਧਾਪ ਪੈ ਰਹੀ ਸੀਗੀ, ਲੋੜਵੰਦ ਪਰਿਵਾਰਾਂ ਨੂੰ ਪਲਾਟ ਦਿੱਤੇ ਜਾ ਰਹੇ ਸੀਗੇ 5-5 ਮਰਲਿਆਂ ਦੇ, ਤਾਂ ਮੈਨੂੰ ਯਾਦ ਹੈ ਕਿ ਉਸ ਸੱਜਣ ਨੇ ਜੇ ਕਿਤੇ ਕਿਤੇ ਆਪਣੀ ਜੇਬ ਚੋਂ ਵੀ ਪੈਸਾ ਲਾਉਣਾ ਪਿਆ ਤਾਂ ਆਪਣੀ ਜੇਬ ਚੋਂ ਪੈਸਾ ਲਾ ਕੇ ਵੀ ਉਸ ਸੱਜਣ ਨੇ ਪਿੰਡ ਦੇ ਭਲੇ ਲਈ ਕੰਮ ਕੀਤਾ। ਸੋ 185 80 85 ਜਿੱਦਣ ਪਲਾਟ ਵੰਡੇ ਸੀਗੇ ਇੱਥੇ ਲੋੜਵੰਦ ਪਰਿਵਾਰਾਂ ਨੂੰ ਸਰਪੰਚ ਗੁਲਾਬ ਸਿੰਘ ਹਰਿਆਊ ਨੇ, ਉਦਣ ਹੀ ਇਸ ਦਾ ਨੀਂਹ ਪੱਥਰ ਸੀਗਾ ਜਿਹੜਾ ਰੱਖਿਆ ਗਿਆ। ਔਰ ਉਸ ਤੋਂ ਬਾਅਦ 'ਚ ਜੋ ਉਹਨੇ ਐਫਰਟ ਕੀਤੇ, ਜੋ ਉਹਨੇ ਮਿਹਨਤ ਕੀਤੀ, ਉਹ ਵਾਕਿਆ ਹੀ ਇੱਕ ਕਾਬਲੇ ਤਾਰੀਫ ਹੈ, ਕਿਉਂਕਿ ਵੱਡਾ ਭਰਾ ਹੋਣ ਦੇ ਨਾਤੇ ਮੇਰੇ ਨਾਲ ਝਗੜ ਵੀ ਪੈਂਦਾ ਸੀ ਔਰ ਮੈਨੂੰ ਕਹਿੰਦਾ ਹੁੰਦਾ ਸੀਗਾ ਕਿ ਸਾਡੇ ਪਿੰਡ ਦਾ ਇੱਕ ਤਾਂ ਪਾਣੀ ਦੀ ਮਾਰ ਹੈ, ਇੱਕ ਸਾਨੂੰ ਬਿਜਲੀ ਦੀ ਮਾਰ ਹੈ, ਸਾਡੀ ਕਿਸੇ ਚੀਜ਼ ਨੂੰ ਤਾਂ ਪੂਰਾ ਕੀਤਾ ਜਾਵੇ। ਸੋ ਮੰਤਰੀ ਸਾਹਿਬ ਨਾਲ ਮਿਲੇ, ਮੰਤਰੀ ਸਾਹਿਬ ਤੋਂ ਮੁੱਖ ਮੰਤਰੀ ਸਾਹਿਬ ਨਾਲ ਮਿਲੇ ਔਰ ਉਸ ਮਿਹਨਤ ਨੂੰ ਬੂਰ ਪਿਆ। ਸੋ ਮੈਂ ਉਸ ਭਰਾ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਵਿਸ਼ੇਸ਼ ਤੌਰ ਤੇ ਮੈਂ ਵਧਾਈ ਦਿੰਦਾ ਦਲੇਰ ਸਿੰਘ ਨੂੰ ਕਿ ਜਿਨ੍ਹਾਂ ਨੇ ਵਾਕਿਆ ਹੀ, ਚਾਹੇ ਉਹਨਾਂ ਦੀ ਕਾਂਗਰਸ ਪਾਰਟੀ 'ਚ ਨੇ, ਪਰ ਉਸ ਸੱਜਣ ਦਾ ਉਹਨਾਂ ਨੇ ਨਾਮ ਲਿਆ ਕਿ ਜਿਸ ਸੱਜਣ ਦੀ ਮਿਹਨਤ ਦੇ ਬਦੌਲਤ ਅੱਜ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਬੈਠ ਕੇ ਅੱਜ ਉਦਘਾਟਨ ਕਰ ਰਹੇ ਹਾਂ। ਸੋ ਇਹ ਚਾਰ ਪਿੰਡਾਂ ਨੂੰ ਔਰ ਪੰਜ ਪੰਚਾਇਤਾਂ ਨੂੰ ਇਹਦਾ ਜਿਹੜਾ ਲਾਭ ਮਿਲੇਗਾ। ਹਰਿਆਊ ਖੁਰਦ ਆ ਗਿਆ, ਤਿੰਨੇ ਪੰਚਾਇਤਾਂ ਹਰਿਆਊ ਦੀਆਂ ਆ ਗਈਆਂ, ਦਿਓਗੜ੍ਹ ਆ ਗਿਆ, ਟੰਡਿਆਲ ਆ ਗਿਆ, ਕਿਉਂਕਿ ਜਿਹੜੀਆਂ ਲੰਬੀਆਂ ਲਾਈਨਾਂ ਸੀਗਾ ਉਹਨਾਂ ਨੂੰ ਫਾਲਟ ਜ਼ਿਆਦਾ ਪੈਂਦੇ ਸੀਗੇ। ਸੋ ਮੈਂ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਚੱਕਿਆ ਸੀਗਾ ਕਿ ਸਾਡਾ ਜਿਹੜਾ ਇਲਾਕਾ ਹੈ, ਇਹ ਪਾਣੀ ਦੀ ਮਾਰ ਹੇਠ ਦਾ ਇਲਾਕਾ ਹੈ। ਸਾਡੇ ਬਿਜਲੀ ਦੇ ਗ੍ਰਿਡ ਨੇ ਜਿਹੜੇ, ਉਹ ਪਾਣੀ ਦੀ ਮਾਰ ਹੇਠ ਵੀ ਆ ਜਾਂਦੇ ਨੇ ਔਰ ਜਦੋਂ ਉਹਨਾਂ 'ਚ ਪਾਣੀ ਭਰ ਜਾਂਦਾ ਹੈ ਤਾਂ ਸਾਨੂੰ ਜਿਹੜੀ ਲਾਈਟ ਦੀ ਸਪਲਾਈ ਹੈ ਉਹ ਕਈ ਕਈ ਦਹਾਕਿਆਂ ਤੱਕ ਹੈ ਜਿਹੜੀ, ਕਈ ਕਈ ਮਹੀਨਿਆਂ ਤੱਕ, ਹਫ਼ਤਿਆਂ ਤੱਕ ਹੈ ਜਿਹੜੀ ਉਹ ਬੰਦ ਰਹਿ ਜਾਂਦੀ ਹੈ। ਸੋ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਲਾਗੇ ਲਾਗੇ ਹੈਗੇ ਨੇ, ਉਹਨਾਂ ਨੂੰ ਗ੍ਰਿਡ ਬਣਾਏ ਜਾਣ। ਸੋ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਕਿ ਜਿਨ੍ਹਾਂ ਨੇ ਸਾਡੀ ਮਿਹਨਤ ਨੂੰ ਸਵੀਕਾਰ ਕੀਤਾ ਔਰ ਸਾਡੀ ਮੁਸ਼ਕਲ ਨੂੰ ਦੇਖਦਿਆਂ ਹੋਇਆਂ ਸਾਡੀ ਪ੍ਰੋਬਲਮ ਨੂੰ ਉਹ ਜਿਹੜਾ ਅੱਜ ਸੋਲਵ ਕੀਤਾ। ਸੋ ਜਦੋਂ ਜਦੋਂ ਵੀ ਮੈਨੂੰ ਮੌਕਾ ਮਿਲਦਾ ਆਪਣੇ ਹਲਕੇ ਦੀ ਗੱਲ ਰੱਖਣ ਵਾਸਤੇ, ਸੋ ਮੈਂ ਬੇਬਾਕੀ ਦੇ ਨਾਲ ਆਪਣੇ ਹਲਕੇ ਦੀ ਜਿਹੜੀ ਗੱਲ ਰੱਖਦਾ, ਚਾਹੇ ਉਹ ਨਹਿਰੀ ਪਾਣੀਆਂ ਦੀ ਹੋਵੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਮੈਂ ਇਕਲੌਤਾ ਐਮਐਲਏ ਤੁਹਾਡਾ ਬੋਲਿਆ ਸੀਗਾ ਕਿ ਸਾਡੇ ਰਜਵਾਹੇ, ਸਾਡੇ ਸੂਏ ਬੰਜਰ ਹੋ ਗਏ, ਖੰਡਰ ਹੋ ਗਏ, ਕਿਸਾਨਾਂ ਨੇ ਵਾਹ ਕੇ ਜ਼ਮੀਨਾਂ ਦੇ ਵਿੱਚ ਰਲਾ ਲਏ, ਕਿਉਂਕਿ ਇੱਕ ਆਸ ਖਤਮ ਹੋ ਗਈ ਸੀ ਕਿਸਾਨਾਂ ਨੂੰ ਕਿ ਇਹਨਾਂ ਸੂਵਿਆਂ ਨੂੰ ਵੀ ਕੋਈ ਬਣਾਉਣ ਵਾਸਤੇ ਸਰਕਾਰ ਆ ਸਕਦੀ ਹੈ। ਸੋ ਮੈਂ ਉੱਥੇ ਵਿਧਾਨ ਸਭਾ 'ਚ ਬੋਲਿਆ ਮੇਰੀ ਮਿਹਨਤ ਨੂੰ ਬੂਰ ਪਿਆ। ਅੱਜ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੇ ਰਜਵਾਹੇ ਨੇ, ਜਿਹੜੇ ਸੂਏ ਨੇ, ਉਹ ਬਣਨ ਜਾ ਰਹੇ। ਸੋ ਸਰਕਾਰ ਹੈ ਜਿਹੜੀ, ਉਹ ਲੋਕਾਂ ਦੀ ਗੱਲ ਨੂੰ ਦੇਖਦਿਆਂ ਹੋਇਆ, ਕਿਉਂਕਿ ਮੁੱਖ ਮੰਤਰੀ ਸਾਹਿਬ ਆਪ ਜਾ ਕੇ ਲੋਕਾਂ ਦੇ ਵਿੱਚ ਲੋਕਾਂ ਨੂੰ ਪੁੱਛਦੇ ਨੇ ਕਿ ਦੱਸੋ, ਅਸੀਂ ਪੰਜਾਬ ਦੇ ਭਲੇ ਲਈ ਕੀ ਕਰ ਸਕਦੇ ਹਾਂ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਕਿੱਦਾਂ ਬਣਾ ਸਕਦੇ ਹਾਂ। ਤਾਂ ਜੋ ਲੋਕਾਂ ਦੇ ਸੁਝਾਅ ਹੁੰਦੇ ਨੇ, ਲੋਕਾਂ ਦੇ ਸੁਝਾਅ ਦੇ ਮੁਤਾਬਕ ਪੰਜਾਬ ਦੇ ਵਿੱਚ ਜਿਹੜੇ ਉਹ ਕੰਮ ਕੀਤੇ ਜਾ ਰਹੇ ਨੇ, ਚਾਹੇ ਆਪਾਂ ਨੌਕਰੀ ਦੇਣ ਦੀ ਗੱਲ ਕਰੀਏ, ਚਾਹੇ ਉਹ ਸਕੂਲਾਂ ਦੇ ਵਿੱਚ ਐਜੂਕੇਸ਼ਨ ਨੂੰ ਵੱਡੇ ਪੱਧਰ ਤੇ ਚੱਕਣ ਦਾ ਕੰਮ ਹੋਵੇ, ਚਾਹੇ ਹੈਲਥ ਨੂੰ ਹੋਵੇ, ਸੋ ਸਾਰੇ ਐਫਰਟ ਹੈ ਜਿਹੜੀ ਉਹ ਸਰਕਾਰ ਕਰ ਰਹੀ ਹੈ। ਸੋ ਇੱਕ ਮੈਂ ਬੇਨਤੀ ਜ਼ਰੂਰ ਕਰੂੰਗਾ, ਕਿਉਂਕਿ ਹਰਿਆਊ ਵਾਲੇ ਕਾਹਲੇ ਬਹੁਤ ਪੈ ਜਾਂਦੇ। ਗ੍ਰਿਡ ਤਾਂ ਤੁਹਾਡਾ ਚਾਲੂ ਹੋ ਜਾਣਾ ਹੈ, ਮੁਲਾਜ਼ਮਾਂ ਦੀ ਥੋੜ੍ਹੀ ਜਿਹੀ ਘਾਟ ਹੈਗੀ ਹੈ, ਜਿਸ ਨੂੰ ਬਹੁਤ ਜਲਦੀ ਅਸੀਂ ਪੂਰਾ ਵੀ ਕਰ ਰਹੇ ਹਾਂ, ਕਿਉਂਕਿ ਇਹ ਨਾ ਹੋਵੇ ਕਿ ਖਿੱਚੋਤਾਣੀ ਦੇ ਵਿੱਚ ਕਿ ਭਾਈ ਗ੍ਰਿਡ ਦਾ ਉਦਘਾਟਨ ਤਾਂ ਕਰਤਾ, ਸਾਡੇ ਮੁਲਾਜ਼ਮ ਤਾਂ ਹੈ ਨਹੀਂ, ਕਿਉਂਕਿ ਇਹ ਪ੍ਰੋਬਲਮ ਆਉਣੀ ਹੈ। ਮੈਂ ਇਸ ਕਰਕੇ ਤੁਹਾਡੇ ਪਿੰਡ ਦੇ ਆਗੂਆਂ ਨੂੰ ਔਰ ਤਿੰਨੇ ਸਰਪੰਚ ਸਾਹਿਬਾਂ ਨੂੰ ਬੇਨਤੀ ਕਰਾਂਗਾ ਕਿ ਸਹਿਜਤਾ ਨਾਲ ਚੱਲਿਓ। ਹੌਲੀ ਹੌਲੀ ਜਿੱਦਾਂ ਗ੍ਰਿਡ ਬਣ ਗਿਆ, ਇਸ ਤਰ੍ਹਾਂ ਇਹ 'ਚ ਮੁਲਾਜ਼ਮ ਵੀ ਨੇ ਜਿਹੜੇ ਉਹ ਪੂਰੇ ਕਰਾਂਗੇ। ਸੋ ਅੱਜ ਸਾਰਿਆਂ ਦੇ ਚਿਹਰਿਆਂ ਤੇ ਬੜੀ ਖੁਸ਼ੀ ਹੈ ਔਰ ਜਿੱਦਾਂ ਸਰਪੰਚ ਸਾਹਿਬ ਦੱਸ ਰਹੇ ਸੀਗੇ ਕਿ ਜਿੱਦਣ ਇੱਥੇ ਗ੍ਰਿਡ ਦੀ ਅਨਾਉਂਸਮੈਂਟ ਹੋਈ ਕਿ ਗ੍ਰਿਡ ਬਣਨ ਜਾ ਰਿਹਾ, ਉਦੋਂ ਤੋਂ ਪਿੰਡ ਦੇ ਹਰ ਵਰਗ ਨੇ ਇੱਥੇ ਤਾਬੜਤੋੜ ਮਿਹਨਤ ਕੀਤੀ ਔਰ ਹਰ ਬੰਦੇ ਨੇ ਯੋਗਦਾਨ ਪਾਇਆ, ਚਾਹੇ ਉਹ ਗਰੀਬ ਸੀਗਾ, ਚਾਹੇ ਅਮੀਰ ਸੀਗਾ, ਉਹ ਆਪਣਾ ਜਿਹੜਾ ਯੋਗਦਾਨ ਇਸ ਮਿੱਟੀ ਪਾਉਣ ਦੇ ਵਿੱਚ ਕੀਤਾ। ਸੋ ਮੈਂ ਉਹਨਾਂ ਸੱਜਣਾਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੂੰ ਇੰਨਾ ਚਾਅ ਚੜ੍ਹ ਗਿਆ ਕਿ ਸਾਡੇ ਪਿੰਡ ਦੇ ਵਿੱਚ ਇੱਕ ਨਵੀਂ ਚੀਜ਼ ਆ ਰਹੀ ਹੈ, ਕਿਉਂਕਿ ਅਕਸਰ ਹੀ ਹੁੰਦਾ ਹੀ ਹੈ, ਜਦੋਂ ਕੋਈ ਨਵੀਂ ਚੀਜ਼ ਆਵੇ ਜਾਂ ਅਚੰਭਾ ਕੋਈ ਲੱਗੇ ਤਾਂ ਫਿਰ ਇੱਕਦਮ ਸੰਨਾਟਾ ਜਿਹਾ ਛਾ ਜਾਂਦਾ। ਉਸ ਤੋਂ ਬਾਅਦ ਦੇ ਵਿੱਚ ਫਿਰ ਅਹਿਸਾਸ ਹੁੰਦਾ ਕਿ ਯਾਰ ਸਾਡੇ ਵੀ ਹੋ ਸਕਦਾ, ਕਿਉਂ ਪਹਿਲਾਂ ਲੋਕਾਂ ਨੂੰ ਆਸਾਂ ਖਤਮ ਹੋ ਗਈਆਂ ਸੀ ਕਿ ਵਾਕਈ ਸਰਕਾਰ ਕਿਸਾਨਾਂ ਦੇ ਲਈ ਕੁਝ ਕਰ ਰਹੀ ਹੈ ਜਾਂ ਨਹੀਂ ਕਰ ਰਹੀ। ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ ਸਰਕਾਰ ਹੈ ਜਿਹੜੀ ਉਹ ਕੋਸ਼ਿਸ਼ ਕਰ ਰਹੀ ਹੈ। ਸੋ ਮੈਨੂੰ ਤੁਸੀਂ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾਇਆ, ਬਿਨਾਂ ਪੈਸੇ ਤੋਂ ਜਿਤਾਇਆ। ਇਸੇ ਕਰਕੇ 24 ਘੰਟੇ ਆਪਣੇ ਹਲਕੇ ਦੇ ਵਿੱਚ ਰਹਿ ਕੇ ਆਪਣੇ ਹਲਕੇ ਦੇ ਲੋਕਾਂ ਲਈ ਕੰਮ ਆਈਦਾ ਔਰ ਕਿਸੇ ਦੀ ਜੇਬ ਦੇਖ ਕੇ ਅਜੇ ਤੱਕ ਕੰਮ ਨਹੀਂ ਕਰਿਆ ਤੇ ਨਾ ਹੀ ਅਜੇ ਤੱਕ ਕਿਸੇ ਤੇ ਕੋਈ ਝੂਠਾ ਪਰਚਾ ਕਰਾਇਆ ਤੇ ਨਾ ਹੀ ਕੋਈ ਕਿਸ ਤਰ੍ਹਾਂ ਦੀ ਕੋਈ ਧੜੇਬੰਦੀ ਬਣਾਈ ਹੈ, ਕਿਉਂਕਿ ਮੈਨੂੰ ਤਾਂ ਪਤਾ ਹੀ ਨਹੀਂ ਲੱਗ ਰਿਹਾ 82,000 ਵੋਟ ਲੋਕਾਂ ਨੇ ਪਾਈ ਹੈ, ਕਿਹਨੂੰ ਅਕਾਲੀ ਕਵਾਂ, ਕਿਹਨੂੰ ਕਾਂਗਰਸੀ ਕਵਾਂ, ਕਿਹਨੂੰ ਬੀਜੇਪੀ ਵਾਲਾ ਕਵਾਂ। ਸੋ ਲੋਕਾਂ ਨੇ ਮੈਨੂੰ ਜੋ ਮੈਂਡੇਟ ਦਿੱਤਾ, ਜੋ ਫਤਵਾ ਦਿੱਤਾ, ਸੋ ਜੋ ਮੇਰੇ ਤੇ ਆਸਾਂ ਲਾਈਆਂ ਸੀਗੀਆਂ, ਉਸ ਆਸਾਂ ਤੇ ਖਰਾ ਉਤਰਨ ਦੀ ਜਿਹੜੀ ਉਹ ਮੈਂ ਕੋਸ਼ਿਸ਼ ਕਰ ਰਿਹਾ। ਸੋ ਹਰਿਆਊ ਵਾਸੀਆਂ ਨੂੰ, ਇਹਨਾਂ ਚਾਰਾਂ ਪਿੰਡਾਂ ਨੂੰ ਜਿਨ੍ਹਾਂ ਨੂੰ ਬਿਜਲੀ ਸਪਲਾਈ ਜਾਣੀ ਹੈ, ਉਹਨਾਂ ਚਾਰਾਂ ਪਿੰਡਾਂ ਨੂੰ, ਪੰਜਾਂ ਪੰਚਾਇਤਾਂ ਨੂੰ ਬਹੁਤ ਸਾਰੀਆਂ ਦਿਲੋਂ ਮੁਬਾਰਕਾਂ ਔਰ ਵਿਸ਼ੇਸ਼ ਤੌਰ ਤੇ ਮੈਂ ਵਧਾਈ ਦਿੰਦਾ ਸਰਪੰਚ, ਸਾਬਕਾ ਸਰਪੰਚ ਮੇਰੇ ਭਰਾ ਗੁਲਾਬ ਸਿੰਘ ਹਰਿਆਊ ਨੂੰ ਕਿ ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਆਪਾਂ ਸਾਰੇ ਇਕੱਤਰ ਹੋਏ ਆ ਔਰ ਇਕੱਤਰ ਹੋ ਕੇ ਅੱਜ ਇਸ ਦਾ ਉਦਘਾਟਨ ਕਰ ਰਹੇ ਆ। ਸੋ ਅਰਦਾਸ ਕਰਦਾ ਕਿ ਮਾਲਕਾ ਸੱਚੇ ਪਾਤਸ਼ਾਹ ਉਸ ਭਰਾ ਨੂੰ ਵੀ ਜਲਦੀ ਠੀਕ ਕਰਕੇ ਸਾਡੇ ਵਿਚਕਾਰ ਲੈ ਕੇ ਆਵੇ ਮਾਲਕ। ਸੋ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।